ਸਤਿ ਸ਼੍ਰੀ ਅਕਾਲ, Punjab Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਤੁਸੀਂ ਵੇਖ ਰਹੇ ਹੋ ਪੰਜਾਬ ਦੀਆਂ ਖਾਸ ਖਬਰਾਂ। ਪੰਜਾਬ ਸਰਕਾਰ ਸੂਬੇ ਦੇ ਸਰਬਪੱਖੀ ਵਿਕਾਸ ਲਈ ਵਚਨਬੱਧ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਪੰਜਾਬ ਵਿੱਚ ਵਿਕਾਸ ਕਾਰਜਾਂ ਦੀ ਝੜੀ ਲਗਾਈ ਜਾ ਰਹੀ ਹੈ। ਇਸੇ ਕੜੀ ਦੇ ਚੱਲਦਿਆਂ ਵਿਧਾਨ ਸਭਾ ਹਲਕਾ ਟਾਂਡਾ ਉੜਮੁੜ ਦੇ ਪਿੰਡ ਜੋੜਾ ਵਿਖੇ ਸਰਪੰਚ ਮਨਪ੍ਰੀਤ ਸਿੰਘ ਗੋਲਡੀ ਨਰਵਾਲ ਦੇ ਯਤਨਾਂ ਸਦਕਾ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਵੱਖ-ਵੱਖ ਵਿਕਾਸ ਕਾਰਜਾਂ ਲਈ ਕਰੀਬ ਪਚੱਤਰ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਪ੍ਰੋਜੈਕਟਾਂ ਦੇ ਨੀਂਹ ਪੱਥਰ ਰੱਖੇ। ਇਸ ਮੌਕੇ ਤੇ ਪੰਚਾਇਤ ਵੱਲੋਂ ਵਿਕਾਸ ਕਾਰਜਾਂ ਲਈ ਦਿਖਾਈ ਜਾ ਰਹੀ ਦਿਲਚਸਪੀ ਦੀ ਸ਼ਲਾਘਾ ਕਰਦਿਆਂ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਕਿਹਾ ਕਿ ਅੱਜ ਪਿੰਡ ਜੋੜਾ ਦੇ ਵਿਕਾਸ ਦਾ ਜੇਕਰ ਰਿਪੋਰਟ ਕਾਰਡ ਦੇਖਿਆ ਜਾਵੇ ਤਾਂ ਤਿੰਨ ਗਲੀਆਂ ਨੂੰ ਬਾਰਾਂ ਲੱਖ ਰੁਪਏ ਦੀ ਲਾਗਤ ਨਾਲ ਪੱਕਾ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇੱਥੇ ਇਕੱਤੀ ਲੱਖ ਰੁਪਏ ਦੀ ਲਾਗਤ ਨਾਲ ਇੱਕ ਪਾਰਕ ਅਤੇ ਖੇਡ ਦਾ ਮੈਦਾਨ ਅਤੇ ਚੌਂਤੀ ਲੱਖ ਰੁਪਏ ਦੀ ਲਾਗਤ ਨਾਲ ਇੱਕ ਡਿਸਪੈਂਸਰੀ ਬਣੇਗੀ, ਜਿਸ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਤੇ ਸਰਕਾਰੀ ਅਧਿਕਾਰੀਆਂ 'ਚ ਬੀਡੀਪੀਓ ਟਾਂਡਾ ਸਣੇ ਸਰਪੰਚ ਸੁਖਵਿੰਦਰਜੀਤ ਸਿੰਘ ਝਾਵਰ, ਬਲਵੀਰ ਸਿੰਘ ਗਿੱਲ ਅਤੇ ਹੋਰ ਪਤਵੰਤੇ ਹਾਜ਼ਰ ਸਨ। ਇਸ ਦੌਰਾਨ ਪਹੁੰਚੇ ਇਲਾਕੇ ਦੇ ਮੋਹਤਬਰ ਲੋਕਾਂ ਨੇ ਪੰਜਾਬ ਸਰਕਾਰ ਦੇ ਇਸ ਕਾਰਜ ਦੀ ਸ਼ਲਾਘਾ ਕੀਤੀ।
ਪਿੰਡ ਜੌੜੇ ਦੀ ਧਰਤੀ ਦੇ ਮੇਰੇ ਨਾਲ ਪੰਚਾਇਤ, ਪਿੰਡ ਦੇ ਬਜ਼ੁਰਗ ਭਰਾ, ਮਾਤਾਵਾਂ, ਭੈਣਾਂ ਤਾਂ ਸਾਡੇ ਇਸ ਪਿੰਡ ਦੇ ਵੀਡੀਓ ਦਫ਼ਤਰ ਤੋਂ ਸਾਡੇ ਸੈਕਟਰੀ ਸਾਹਿਬ, ਜੇਈ ਸਾਹਿਬ ਔਰ ਨਾਲ ਸਾਡੇ ਤੀਰਥ ਠੇਕੇਦਾਰ ਜੀ। ਇਸ ਪਿੰਡ 'ਚ ਅੱਜ ਤਕਰੀਬਨ ਇਕਾਹਠ ਲੱਖ ਰੁਪਏ ਦੇ ਉਦਘਾਟਨ ਕੀਤੇ ਆ, ਜਿਹਦੇ ਵਿੱਚ ਲਾਇਬ੍ਰੇਰੀ, ਸੌਰੀ, ਗਰਾਊਂਡ ਆ, ਗਲੀਆਂ ਤਾਂ ਡਿਸਪੈਂਸਰੀ।
ਤਿੰਨ ਗਲੀਆਂ।
ਔਰ ਬੜੀ ਖੁਸ਼ੀ ਦੀ ਗੱਲ ਆ ਕਿ ਜੇ ਪੈਸਾ ਲਾਇਆ ਤਾਂ ਦਿਖ ਰਿਹਾ, ਕਿਉਂਕਿ ਇਹ ਸਰਪੰਚ ਤੋਂ ਪਹਿਲਾਂ ਮੈਨੂੰ ਯਾਦ ਹੈ ਜਦੋਂ ਅਕਾਲੀ ਸਰਕਾਰ ਸੀ ਤਾਂ ਉਦੋਂ ਇਸ ਪਿੰਡ ਨੂੰ ਸਪੈਸ਼ਲ ਪਿੰਡਾਂ ਦੇ ਵਿੱਚ ਲਿਆ ਗਿਆ ਸੀ। ਤਾਂ ਜਿੰਨਾ ਕੁ ਪੈਸਾ ਆਇਆ ਸੀਗਾ, ਜੋ ਲੋਕਾਂ ਦੀ ਆਸ ਸੀ, ਜੋ ਲੋਕਾਂ ਦੀ ਖੁਸ਼ੀ ਸੀ ਨਾ, ਉਹ ਦੇਖ ਨਹੀਂ ਪਾ ਰਹੀ। ਅੱਜ ਜੇ ਗਲੀਆਂ ਬਣੀਆਂ ਤਾਂ ਬਣੀਆਂ ਆ, ਦਿਸ ਰਹੀਆਂ। ਜੇ ਗਰਾਊਂਡ ਬਣੇਗੀ, ਪਾਰਕ ਬਣੇਗੀ ਤਾਂ ਬਣੇਗੀ, ਦਿਸੂਗੀ। ਇਦਾਂ ਹੀ ਕਹਿ ਲਓ ਆਪਾਂ ਦੀ ਇੱਕ ਰਵਾਇਤੀ ਆ ਕਿ ਐਮ ਐਲ ਏ ਕੋਲੋਂ ਤਾਂ ਸਰਪੰਚ ਕੋਲੋਂ ਕੁਛ ਨਹੀਂ ਲੋਕ ਚਾਹੁੰਦੇ।
ਸਰਪੰਚ ਸਾਹਿਬ ਨੂੰ ਵੀ ਮੈਂ ਬੇਨਤੀ ਕੀਤੀ, ਮੈਂ ਕਿਹਾ ਛੇ ਕੁ ਮਹੀਨਿਆਂ ਬਾਅਦ ਇੱਕ ਇਜਲਾਸ ਕਰ ਲਿਆ ਕਰੋ, ਉਹਦੇ ਵਿੱਚ ਲੋਕਾਂ ਨੂੰ ਦੱਸਤਾ ਕਿ ਭਾਈ ਇੰਨਾ ਪੈਸਾ ਆਇਆ ਤਾਂ ਇੰਨਾ ਲੱਗਾ ਤੇ ਇੱਥੇ ਇੱਥੇ ਲੱਗਾ, ਕਿਉਂਕਿ ਇਤਰਾਜ਼ ਲੋਕਾਂ ਦੇ ਹੁੰਦੇ ਸੀਗੇ, ਪੰਜ ਸਾਲ ਗੁਜ਼ਰ ਜਾਂਦਾ ਸੀ, ਕੋਈ ਦੱਸਦਾ ਹੀ ਨਹੀਂ ਸੀ ਕੀ ਆਇਆ, ਕੀ ਲੱਗਾ, ਕਿੱਥੇ ਗਿਆ, ਕਿੱਥੇ ਨਹੀਂ ਗਿਆ। ਤਾਂ ਜਿਹੜੀ ਜ਼ਿਆਦਾ ਖੁਸ਼ੀ ਹੋਈ ਆ, ਉਹ ਮੈਂ ਦੇਖ ਰਿਹਾ ਵੀ ਜਿਹੜਾ ਇਸ ਰੋਡ ਨੂੰ ਜਿਹਨੇ ਬਣਾਇਆ ਉਹਦਾ ਮਿਸਤਰੀ ਦਾ ਨਾਮ ਵੀ ਲਿਖਿਆ, ਤਾਂ ਪੰਚਾਇਤ ਇਹਦੀ ਕਹਿ ਲਓ ਸ਼ਲਾਘਾਯੋਗ ਸਿਫਤ ਕਰਨੀ ਬਣਦੀ ਆ ਕਿ ਬਹੁਤ ਵਧੀਆ ਆ। ਤਾਂ ਜੇ ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੋਵੇ, ਮੈਂ ਪਹਿਲਾਂ ਵੀ ਹਰੇਕ ਜਗ੍ਹਾ ਆਪਣਾ ਫੋਨ ਨੰਬਰ ਬੋਲ ਦਿੰਦਾ, ਇਹ ਨਾ ਸੋਚਿਆ ਕਰੋ ਠੀਕ ਹੈ ਸਾਡੇ ਸਤਿਕਾਰਯੋਗ ਆ ਸਰਪੰਚ ਸਾਹਿਬ, ਸਾਡੇ ਭੈਣ ਜੀ ਦਇਆ ਜੀ, ਸਾਰੇ ਸਤਿਕਾਰਯੋਗ ਨੇ, ਪਰ ਕਈ ਵਾਰੀ ਕੀ ਹੁੰਦਾ ਆਪਾਂ ਕੰਮ ਪੈਂਦਾ ਤਾਂ ਆਪਣੀ ਵੀ ਰੀਤ ਪੁਰਾਣੀ ਮੁਤਾਬਕ ਇਹੋ ਹੀ ਸੋਚੀ ਜਾਈਦਾ ਖਰੇ ਗੋਲਡੀ ਜਾਏਗਾ ਤਾਂ ਕੰਮ ਹੋਣਾ। ਭਰਾ ਆ, ਸਾਨੂੰ ਕੋਈ ਇੱਦਾਂ ਦੀ ਤੰਗੀ ਨਹੀਂ ਆਈ। ਜਿਹਨੂੰ ਵੀ ਕੰਮ ਹੁੰਦਾ ਡਾਇਰੈਕਟਲੀ ਵੀ ਤੁਸੀਂ ਆ ਸਕਦੇ ਹੋ ਔਰ ਫੋਨ ਨੰਬਰ ਮੇਰਾ ਨੋਟ ਕਰ ਲਿਓ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੋਵੇ, ਪਾਰਟੀ ਲੈਵਲ ਤੋਂ ਵੀ ਉੱਪਰ ਉੱਠ ਕੇ ਕਦੀ ਤੁਹਾਨੂੰ ਇਹ ਲਾਂਭਾ ਨਹੀਂ ਮੇਰੇ ਵੱਲੋਂ ਮਿਲੇਗਾ ਕਿ ਅਸੀਂ ਅਕਾਲੀ ਦਲ ਦੇ ਸੀ, ਅਸੀਂ ਜਸਵੀਰ ਸਿੰਘ ਰਾਜੇ ਦੇ ਘਰ ਗਏ ਤਾਂ ਸਾਨੂੰ ਇੱਦਾਂ। ਪਰ ਜਿਹੜਾ ਇਨਸਾਨ ਕੰਮ ਰੋਕਣ ਦੀ ਕੋਸ਼ਿਸ਼ ਕਰੂਗਾ ਲੀਗਲ, ਜਾਂ ਕਿਸੇ ਤੇ ਕਿਸੇ ਤਰ੍ਹਾਂ ਦਾ ਅਤਿਆਚਾਰ ਕਰੇਗਾ, ਚਾਹੇ ਉਹ ਕੋਈ ਹੋਵੇ, ਉਹ 'ਤੇ ਬਣਦੀ ਕਾਰਵਾਈ ਜ਼ਰੂਰ ਹੋਏਗੀ। ਕਿਉਂਕਿ ਲੋਕ ਨਹੀਂ ਚਾਹੁੰਦੇ ਫਸਾਦ, ਲੋਕ ਨਹੀਂ ਚਾਹੁੰਦੇ ਕੋਈ ਹਫੜਾ, ਲੋਕ ਪਿਆਰ ਨਾਲ ਜੀਣਾ ਚਾਹੁੰਦੇ ਆ। ਪਿੰਡਾਂ ਵਾਲੇ ਆਪਾਂ ਉਸ ਪਿੰਡਾਂ ਨੂੰ ਬਿਲੋਂਗ ਕਰਦੇ ਹਾਂ ਕਿ ਜਿੱਥੇ ਇੰਨੀ ਤਕੜੀ ਵੀ ਸਾਂਝ ਰਹਿੰਦੀ ਸੀ ਕਿ ਜੇ ਕਿਸੇ ਦੀ ਲੜਕੀ ਦਾ ਪਿੰਡ ਦੇ ਵਿੱਚ ਵਿਆਹ ਸ਼ਾਦੀ ਹੁੰਦਾ ਸੀ ਤਾਂ ਜਿਹਦੇ ਕੋਲ ਕਿੱਲੋ ਦੁੱਧ ਹੁੰਦਾ ਉਹ ਵੀ ਪਾਈਆ ਉਹਦੇ ਘਰੇ ਦੇ ਕੇ ਆਉਂਦਾ ਹੁੰਦਾ ਸੀ ਵੀ ਸਾਡੀ ਧੀ ਧਿਆਣੀ ਪਿੰਡ ਦੀ ਧੀ ਧਿਆਣੀ ਦੇ ਵਿਆਹ ਆ। ਆਪਾਂ ਉਹ ਕਲਚਰ ਨੂੰ ਬਿਲੋਂਗ ਕਰਦੇ ਹਾਂ, ਤਾਂ ਪਰਮਾਤਮਾ ਇਸੇ ਤਰ੍ਹਾਂ ਆਪਾਂ ਸਾਰਿਆਂ ਦਾ ਇੱਕ ਦੂਏ ਨਾਲ ਸਤਿਕਾਰ ਔਰ ਪਿਆਰ ਬਣਾਈ ਰੱਖੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫਿਲਹਾਲ Punjab Updates ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।